ਤੂੰ ਹੀ ਸੀ ਪਹਿਲੀ ਮਾਏ, ਮੇਰੀ ਸਹੇਲੀ ਮਾਏ, ਮੱਤਾਂ ਦੇ ਗਹਿਣੇ ਮਾਏ, ਧੀਆਂ ਸੰਗ ਰਹਿਣੇ ਮਾਏ। ਆ ਗਏ ਪਰਦੇਸੀ ਬੂਹੇ, ਪੈ ਗਿਆ ਦਿਲ ਕਾਹਲਾ ਨੀ, ਪਾ ਦੇ ਮੇਰੀ ਗੁੱਤ ਚ ਡੋਰੀਆ, ਮੇਰੇ ਵਿਆਹ ਵਾਲਾ ਨੀ, ਸ਼ਗਨਾਂ ਦੇ ਨਾਲ ਤੋਰ ਦੇ, ਰੋਈਂ ਨਾ ਬਾਹਲਾ ਨੀ, ਆ ਗਏ ਪਰਦੇਸੀ ਬੂਹੇ।
KRT News Network TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਸੁਖਨਾਮ ਸਿੰਘ ਤੇ ਮੇਰੇ ਨਾਲ ਹਨ ਮੇਰੇ ਸਾਥੀ ਹਰਮੇਸ਼ ਸਿੰਘ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸੇਖਵਾਂ, ਸਿਮਰਨ ਸੇਖਵਾਂ ਦੇ ਘਰ, ਜੋ ਕਿ ਸਿੰਗਿੰਗ ਦੇ ਵਿੱਚ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਪੰਜਾਬ ਦੇ ਵਿੱਚ ਪਹਿਲੇ ਸਥਾਨ ਤੇ ਆਈ ਹੈ ਅਤੇ ਚੰਡੀਗੜ੍ਹ ਵਿੱਚ ਦੂਜੇ ਸਥਾਨ ਤੇ ਆਈ ਹੈ। ਆਓ ਪਹਿਲਾਂ ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਿਮਰਨ, ਪਹਿਲਾਂ ਤੇ ਤੁਹਾਡਾ ਚੈਨਲ ਤੇ ਧੰਨਵਾਦ ਹੈ।
ਸਤਿ ਸ਼੍ਰੀ ਅਕਾਲ।
ਸਿਮਰਨ, ਤੁਸੀਂ ਚੰਡੀਗੜ੍ਹ ਯੂਨੀਵਰਸਿਟੀ ਗਏ ਹੋ ਤੇ ਉੱਥੇ ਬਾਰੇ ਕੀ ਤੁਹਾਡਾ ਤਜਰਬਾ ਰਿਹਾ?
ਹਾਂਜੀ, ਬਹੁਤ ਵਧੀਆ ਤਜਰਬਾ ਰਿਹਾ। ਮੈਂ ਉੱਥੇ ਸਿੰਗਿੰਗ ਦੇ ਵਿੱਚ ਮਿੱਟੀ ਦਾ ਬਾਵਾ ਬੋਲਿਆ ਸੀ ਤੇ ਉੱਥੇ ਮੈਂ ਪੰਜਾਬ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚੋਂ ਫਸਟ ਪੋਜੀਸ਼ਨ ਹਾਸਲ ਕੀਤੀ ਤੇ ਚੰਡੀਗੜ੍ਹ ਯੂਨੀਵਰਸਿਟੀ ਵਿੱਚੋਂ ਸੈਕਿੰਡ।
ਤੇ ਤੁਸੀਂ ਪਹਿਲਾਂ ਮਿੱਟੀ ਦੇ ਬਾਵਿਆਂ ਦਾ ਕੋਈ ਦੋ ਬੋਲ ਸੁਣਾਓਗੇ?
ਹਾਂਜੀ। ਜਿਹੜੀਆਂ ਸੂਰਤਾਂ ਚੜ੍ਹਨ ਚੁਬਾਰਿਆਂ ਤੇ, ਇੱਕ ਦਿਨ ਚਿਖਾ ਤੇ ਚੜ੍ਹਦੀਆਂ ਵੇਖੀਆਂ ਮੈਂ। ਜਿਨ੍ਹਾਂ ਜ਼ੁਲਫਾਂ ਨੂੰ ਅਤਰ ਦੇ ਫਲੇਲ ਲੱਗੇ, ਵਾਂਗ ਘਾਸ ਦੇ ਸੜਦੀਆਂ ਵੇਖੀਆਂ ਮੈਂ। ਛੱਜੂ ਰਾਮਾ ਜੋ ਸੂਰਤਾਂ ਲੱਦ ਜਹਾਨ ਗਈਆਂ, ਤੇ ਮੁੜ ਕੇ ਪਿੰਡ ਨਾ ਵੜਦੀਆਂ ਵੇਖੀਆਂ ਮੈਂ। ਹੋ ਬੋਲ ਮਿੱਟੀ ਦਿਆ ਬਾਵਿਆ, ਬੋਲ ਮਿੱਟੀ ਦਿਆ ਬਾਵਿਆ ਵੇ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ ਓ ਮੇਰਾ ਸੋਹਣਾ ਮਾਹੀ, ਆ ਜਾਈਂ ਹੋ, ਓ,
ਅੱਛਾ ਸਿਮਰਨ, ਜਦੋਂ ਤੁਸੀਂ ਮਤਲਬ ਕਿ ਗਾਉਂਦੇ ਹੋ ਤੇ ਤੁਸੀਂ ਪਹਿਲਾਂ ਇਹ ਗਾਉਣ ਦਾ ਜਿਹੜਾ ਹੈ ਕਿੱਥੋਂ ਸਿੱਖਿਆ ਤੁਸੀਂ?
ਸਭ ਤੋਂ ਪਹਿਲਾਂ ਜਦੋਂ ਮੈਂ ਛੋਟੀ ਸੀ, ਉਦੋਂ ਮੇਰੇ ਪਾਪਾ ਵੀ ਗਾਉਂਦੇ ਨੇ, ਉਹਨਾਂ ਤੋਂ ਸਿੱਖਿਆ। ਉਸ ਤੋਂ ਬਾਅਦ ਮੇਰੇ ਉਸਤਾਦ ਜੀ ਨੇ ਮਾਸਟਰ ਸਰਦਾਰੀ ਲਾਲ ਜੀ ਬਟਾਲੇ ਤੋਂ, ਤੇ ਹੁਣ ਮੈਂ ਉਹਨਾਂ ਕੋਲੋਂ ਸਿੱਖਦੀ ਹਾਂ।
ਤੇ ਜਿਹੜੀ ਸ਼ੁਰੂਆਤ ਹੈ, ਮੈਨੂੰ ਪਤਾ ਲੱਗਾ ਕਿ ਤੁਸੀਂ ਪਾਪਾ ਦੇ ਨਾਲ ਜਗਰਾਤਿਆਂ 'ਚ ਜਾਂਦੇ ਰਹੇ।
ਹਾਂਜੀ। ਹਾਂਜੀ, ਅਸੀਂ ਆਪਣੇ ਪਾਪਾ ਨਾਲ ਜਗਰਾਤਿਆਂ ਤੇ ਜਾਂਦੇ ਹਾਂ, ਮਹਿਫਲਾਂ 'ਚ ਵੀ ਜਾਂਦੇ ਹਾਂ, ਹੋਰ ਬਹੁਤ ਸਾਰੇ ਮੇਲਿਆਂ ਤੇ, ਹੋਰ ਕਈ ਪ੍ਰੋਗਰਾਮਾਂ ਤੇ।
ਤੇ ਇਹਨਾਂ ਦੇ ਨਾਲ ਇਹਨਾਂ ਦਾ ਛੋਟਾ ਬ੍ਰਦਰ ਹੈ। ਕੈਮਰਾਮੈਨ ਨੂੰ ਮੈਂ ਕਹਾਂਗਾ ਕਿ ਉਹ ਉਹਨਾਂ ਵੱਲ ਵੀ ਜਰਾ ਕੁ ਜੋ ਨੂਰ ਨੇ ਉਹਨਾਂ ਦਾ ਵੀ ਦਿਖਾਓ। ਇਹ ਦੋਵੇਂ ਬੱਚੇ ਜਿਹੜੇ ਆ ਇਕੱਠੇ ਪ੍ਰੋਗਰਾਮ ਕਰਦੇ ਨੇ ਤੇ ਇਹ ਮਤਲਬ ਕਿ ਜਗਰਾਤਿਆਂ 'ਚ ਜਾਂਦੇ, ਹੋਰ ਪ੍ਰੋਗਰਾਮਾਂ 'ਚ ਜਾਂਦੇ ਨੇ। ਤੇ ਤੁਸੀਂ ਸਿਮਰਨ, ਹੋਰ ਕਿਸੇ ਗਾਉਣ ਵਾਲਿਆਂ ਦੇ ਨਾਲ ਵੀ ਪ੍ਰੋਗਰਾਮ?
ਹਾਂਜੀ, ਮੈਂ ਬਹੁਤ ਸਾਰੇ ਵੱਡੇ ਵੱਡੇ ਕਲਾਕਾਰਾਂ ਦੇ ਨਾਲ ਪ੍ਰੋਗਰਾਮ ਲਾਏ।
ਕਿ ਕੋਈ ਨਾਂ ਦੱਸੋ।
ਹਾਂਜੀ, ਹਰਪ੍ਰੀਤ ਢਿੱਲੋਂ ਜੀ ਹੋ ਗਏ, ਦੀਪ ਢਿੱਲੋਂ ਜੀ, ਮੈਮ ਜੈਸਮੀਨ ਅਖਤਰ, ਹੋਰ ਵੀ ਕਈ।
ਠੀਕ ਹੈ, ਤੇ ਕੁਛ ਭੇਟਾ ਸੁਣਾਓਗੇ ਤੁਸੀਂ?
ਹਾਂਜੀ। ਮਾਂ ਚਿੰਤਪੁਰਨੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ। ਮਾਂ ਚਿੰਤਪੁਰਨੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ। ਮਾਂ ਚਿੰਤਪੁਰਨੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ। ਮਾਂ ਫਿਕਰ ਕਰੇ ਮੇਰੇ ਪਲ ਪਲ ਦੀ, ਮਾਂ ਫਿਕਰ ਕਰੇ ਮੇਰੇ ਪਲ ਪਲ ਦੀ, ਓ ਮੇਰੀ ਹਰ ਗੱਲ ਦੀ। ਮਾਂ ਚਿੰਤਪੁਰਨੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ। ਮਾਂ ਚਿੰਤਪੁਰਨੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ। ਹੋ ਤੂੰ ਸਿਰ ਤੇ ਜਦ ਦਾ ਹੱਥ ਰੱਖਿਆ, ਮੇਰੀ ਬੱਲੇ ਬੱਲੇ ਕਰ ਦਿੱਤੀ, ਮੇਰੀ ਬੱਲੇ ਬੱਲੇ ਕਰ ਦਿੱਤੀ, ਮੇਰੀ ਬੱਲੇ ਬੱਲੇ ਕਰ ਦਿੱਤੀ। ਤੇਰੇ ਚਰਨਾਂ ਦੇ ਵਿੱਚ ਬੈਠਿਆਂ ਦੀ ਜ਼ਿੰਦਗੀ ਸਕੂਨ ਨਾਲ ਭਰ ਦਿੱਤੀ, ਜ਼ਿੰਦਗੀ ਸਕੂਨ ਨਾਲ ਭਰ ਦਿੱਤੀ। ਤੇਰਾ ਨਾਂ ਲੈ ਕੇ ਕੰਮਕਾਰ ਚੱਲੇ, ਤੇਰਾ ਨਾਂ ਲੈ ਕੇ ਕੰਮਕਾਰ ਚੱਲੇ, ਹਰ ਕਾਜ ਚੱਲੇ ਨਾ ਗੱਲ ਵਸਦੀ। ਮਾਂ ਚਿੰਤਪੁਰਨੀ, ਮਾਂ ਚਿੰਤਪੁਰਨੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ। ਹੋ
ਸਿਮਰਨ ਸੇਖਵਾਂ ਨੂੰ ਇਹ ਜੋ ਪ੍ਰਾਈਜ਼ ਹਨ, ਚੰਡੀਗੜ੍ਹ ਯੂਨੀਵਰਸਿਟੀ ਤੋਂ ਮਿਲੇ ਹਨ। ਪੰਜਾਬ ਲੈਵਲ ਤੇ ਫਸਟ ਆਈ ਹੈ ਸਿੰਗਿੰਗ ਅਤੇ ਚੰਡੀਗੜ੍ਹ ਸੈਕੰਡ। ਤੇ ਆਹ ਜੋ ਪ੍ਰਾਈਜ਼ ਹਨ, ਇਹ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਸਟੇਜਾਂ ਤੇ ਮਿਲੇ ਹਨ, ਵੱਖ-ਵੱਖ ਪ੍ਰੋਗਰਾਮਾਂ 'ਚ ਇਹਨਾਂ ਨੂੰ ਪ੍ਰਾਈਜ਼ ਮਿਲੇ ਹਨ। ਹਾਂਜੀ ਸਿਮਰਨ, ਤੁਸੀਂ ਆਪਣੇ ਪਰਿਵਾਰ ਬਾਰੇ ਥੋੜ੍ਹੀ ਬਹੁਤੀ ਜਾਣਕਾਰੀ ਦਿਓ।
ਹਾਂਜੀ, ਮੇਰੇ ਪਾਪਾ ਸ਼ੁਰੂ ਤੋਂ ਗਾਉਂਦੇ ਆਏ ਆ, ਉਹਨਾਂ ਵੱਲ ਵੇਖ ਕੇ ਹੀ ਮੈਨੂੰ ਸਿੰਗਿੰਗ ਦਾ ਸ਼ੌਂਕ ਪਿਆ, ਉਹਨਾਂ ਵੱਲ ਵੇਖ ਕੇ ਹੀ ਮੈਂ ਗਾਉਂਦੀ ਹਾਂ। ਤੇ ਮੇਰੇ ਮੰਮਾ ਆ, ਸਵੇਰੇ 4 ਵਜੇ ਮੈਨੂੰ ਪਹਿਲਾਂ ਉਠਾਉਂਦੇ ਆ, ਫਿਰ ਮੈਂ ਰਿਆਜ਼ ਕਰਦੀ ਹਾਂ। ਉਸ ਤੋਂ ਬਾਅਦ ਮੈਂ ਸਕੂਲ ਜਾਂਦੀ ਹਾਂ, ਸਕੂਲ ਤੋਂ ਆ ਕੇ ਫਿਰ ਮੈਂ ਟਿਊਸ਼ਨ ਜਾਂਦੀ ਹਾਂ, ਫਿਰ ਮੈਂ ਆ ਕੇ ਰਿਆਜ਼ ਕਰਦੀ ਹਾਂ, ਫਿਰ ਮੈਂ ਪੜ੍ਹਦੀ ਹਾਂ। ਤੇ ਜਿਹੜਾ ਮੇਰਾ ਵੀਰ ਆ, ਇਹ ਵੀ ਗਾਉਂਦਾ ਆ ਤੇ ਇਹ ਵੋਇਸ ਆਫ ਪੰਜਾਬ ਵਿੱਚ ਜਾਣਾ ਚਾਹੁੰਦਾ।
ਹਾਂਜੀ ਨੂਰ, ਤੁਸੀਂ ਵਾਇਸ ਆਫ ਪੰਜਾਬ 'ਚ ਜਾਣਾ ਚਾਹੁੰਦੇ ਹੋ, ਕੁਝ ਤੁਸੀਂ ਵੀ ਸੁਣਾਓਗੇ?
ਉਹ ਦੁਨੀਆ ਵਿੱਚ ਸਭ ਤੋਂ ਸੋਹਣਾ ਤੇਰਾ ਘਰ ਅੰਮੀਏ, ਦੁਨੀਆ ਵਿੱਚ ਸਭ ਤੋਂ ਸੋਹਣਾ ਤੇਰਾ ਘਰ ਅੰਮੀਏ। ਉਹ ਨੀ ਮੈਂ ਨੌਕਰ ਬਣ ਕੇ ਰਹਿਣਾ ਤੇਰੇ ਦਰ ਅੰਮੀਏ, ਨੀ ਮੈਂ ਨੌਕਰ ਬਣ ਕੇ ਰਹਿਣਾ ਤੇਰੇ ਦਰ ਅੰਮੀਏ। ਮੈਂ ਜੋਤ ਜਗਾ ਕੇ ਮਨ ਵਾਲੀ ਦਰ ਤੇ ਫਰਿਆਦਾਂ ਲਾਈਆਂ ਨੇ। ਉਹ ਖੌਰੇ ਕਦੇ ਅਰਜ਼ੀ ਮਨਜ਼ੂਰ ਹੋਊ, ਮੈਂ ਬੜੀਆਂ ਆਸਾਂ ਲਾਈਆਂ ਨੇ। ਉਹ ਕਰ ਰਹਿਮਤ ਝੋਲੀ ਖੁਸ਼ੀਆਂ ਦੇ ਨਾਲ ਭਰ ਅੰਮੀਏ, ਨੀ ਮੈਂ ਨੌਕਰ ਬਣ ਕੇ ਰਹਿਣਾ ਤੇਰੇ ਦਰ ਅੰਮੀਏ, ਨੀ ਮੈਂ ਨੌਕਰ ਬਣ ਕੇ ਰਹਿਣਾ ਤੇਰੇ ਦਰ ਅੰਮੀਏ।
ਸੋ ਇਹ ਸਨ ਆਪਣਾ ਸਿਮਰਨ ਸੇਖਵਾਂ ਤੇ ਨਾਲ ਇਹਨਾਂ ਦੇ ਬ੍ਰਦਰ ਨੂਰ। ਅਸੀਂ ਇੰਟਰਵਿਊ ਤੇ ਕਰਨ ਆਏ ਸੀ ਇਹ ਸਿਮਰਨ ਦੀ, ਪਰ ਨਾਲ ਇਹਨਾਂ ਦਾ ਸਾਥ ਦਿੰਦੇ ਨੇ ਨੂਰ, ਇਸ ਲਈ ਇਹਨਾਂ ਦਾ ਵੀ ਵੇਖ ਲਿਆ। ਨੂਰ ਵਾਇਸ ਆਫ ਪੰਜਾਬ 'ਚ ਜਾਣਾ ਚਾਹੁੰਦੇ ਆ। ਤੇ ਇਸ ਤਰ੍ਹਾਂ ਇਹਨਾਂ ਦੋਵਾਂ ਦੇ ਬਾਰੇ ਅਸੀਂ ਦੱਸਿਆ ਤੁਹਾਨੂੰ। ਜਿਹੜੇ ਸਾਡੇ ਸਰੋਤੇ ਨੇ ਤੇ ਉਹਨਾਂ ਨੂੰ ਅਸੀਂ ਕਹਾਂਗੇ ਕਿ ਇਹਨਾਂ ਦੀ ਲੋੜ ਪੈਣ ਤੇ ਮਦਦ ਕੀਤੀ ਜਾਵੇ ਤੇ ਇਹਨਾਂ ਦੀ ਸਪੋਰਟ ਕੀਤੀ ਜਾਵੇ। ਤੇ ਨੂਰ, ਅਖੀਰ ਦੇ ਵਿੱਚ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਆਪਣੇ ਚੈਨਲ ਤੇ ਆਉਣ ਲਈ। ਤੁਸੀਂ ਕੁਝ ਕਹੋਗੇ?
ਹਾਂਜੀ, ਅਸੀਂ ਵੀ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ ਇੰਟਰਵਿਊ ਲੈਣ ਆਏ। ਬਹੁਤ ਬਹੁਤ ਧੰਨਵਾਦ।